ਦੇਸ਼ ਦੀ ਜਨਤਾ ਨੇ ਅੱਜ ਕਿਸ ਦੇ ਹੱਕ ਵਿੱਚ ਫਤਵਾ ਦਿੱਤਾ, ਇਹ ਅੱਜ ਸਥਿਤੀ ਥੋੜੇ ਸਮੇਂ ਬਾਅਦ ਸਪਸ਼ਟ ਹੋਣ ਜਾ ਰਹੀ ਹੈ। ਜਿੱਥੋਂ ਤੱਕ ਗੱਲ ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਕਰ ਲਈਏ ਤਾਂ ਇੱਥੇ ਬੜੀ ਹੀ ਦਿਲਚਸਪ ਅਤੇ ਕਾਂਟੇ ਦੀ ਟੱਕਰ ਵੇਖਣ ਨੂੰ ਮਿਲੀ, ਚਕੋਨੀ ਮੁਕਾਬਲਾ ਜਿਹੜਾ ਕੀ ਦੇਖਣ ਨੂੰ ਮਿਲਿਆ ਔਰ ਅੱਜ ਕਾਊਂਟਿੰਗ ਹੋਣੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਪਹਿਲੇ ਕਾਊਂਟਿੰਗ ਸੈਂਟਰ ਦੀਆਂ ਤਸਵੀਰਾਂ, ਜਿੱਥੇ ਕਿ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਤੈਨਾਤ ਹੈ। ਜਿਹੜੇ ਕਾਊਂਟਿੰਗ ਏਜੰਟਸ ਨੇ ਵੱਖ-ਵੱਖ ਪਾਰਟੀਆਂ ਦੇ, ਉਹ ਪਹੁੰਚ ਕਰ ਰਹੇ ਨੇ। ਔਰ ਤੁਹਾਨੂੰ ਦੱਸ ਦਿੰਦੇ ਹਾਂ, 9 ਵਿਧਾਨ ਸਭਾ ਹਲਕਿਆਂ ਦੇ ਤਹਿਤ ਕਾਊਂਟਿੰਗ ਸੈਂਟਰ ਜਿਹੜੇ ਇੱਥੇ ਉਹ ਸਥਾਪਿਤ ਕੀਤੇ ਗਏ ਨੇ। ਹਰ ਹਲਕੇ ਦੀ ਜਿਹੜੀ ਗਿਣਤੀ ਹੈ ਉਹ ਵੱਖ-ਵੱਖ ਕਾਊਂਟਿੰਗ ਸੈਂਟਰ 'ਚ ਹੋਣੀ ਹੈ ਤੇ ਥੋੜ੍ਹੇ ਸਮੇਂ ਬਾਅਦ ਰੁਝਾਨ ਆਣੇ ਵੀ ਸ਼ੁਰੂ ਹੋ ਜਾਣੇ ਆ। ਫਿਲਹਾਲ ਸਮੇਂ ਦੀ ਉਡੀਕ ਚੱਲ ਰਹੀ ਹੈ, ਕਿਉਂਕਿ 8 ਵਜੇ ਇਹ ਗਿਣਤੀ ਸ਼ੁਰੂ ਹੋਣੀ ਹੈ ਤਾਂ ਉਸ ਤੋਂ ਬਾਅਦ ਰੁਝਾਨ ਅਤੇ ਨਤੀਜਿਆਂ ਵੱਲ ਵੱਧਦੇ ਜਾਵਾਂਗੇ। ਤਾਂ ਪਹਿਲੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ, ਜਿੱਥੇ ਕਿ ਕਾਊਂਟਿੰਗ ਏਜੰਟ ਵੱਖ-ਵੱਖ ਸਿਆਸੀ ਪਾਰਟੀਆਂ ਦੇ ਪਹੁੰਚ ਰਹੇ ਨੇ। ਔਰ ਗੱਲ ਕਰ ਲਈਏ ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਤਾਂ ਬਹੁਤ ਹੀ ਕਾਂਟੇ ਦੀ ਟੱਕਰ ਰਹਿਣ ਵਾਲੀ ਹੈ, ਜਿੱਥੇ ਕਿ 56% ਦੇ ਕੋਲ ਪੋਲ ਹੋਈਆਂ। ਗਰਮੀ ਬਹੁਤ ਜ਼ਿਆਦਾ ਸੀ, ਇਸ ਦੇ ਬਾਵਜੂਦ ਲੋਕਾਂ ਨੇ ਦਿਲਚਸਪੀ ਦਿਖਾਈ ਸੀ ਵੋਟਾਂ ਪਾਉਣ ਵਿੱਚ ਤੇ 56% ਤੋਂ ਜ਼ਿਆਦਾ ਵੋਟਾਂ ਪਾਈਆਂ ਸੀ ਲੋਕਾਂ ਨੇ ਤੇ ਅੱਜ ਉਸ ਦਾ ਨਤੀਜਾ ਥੋੜ੍ਹੇ ਸਮੇਂ ਬਾਅਦ ਵੇਖਣ ਨੂੰ ਮਿਲੇਗਾ। ਤਾਂ ਫਿਲਹਾਲ ਵਿਧਾਨ ਸਭਾ ਹਲਕੇ ਵਾਈਜ਼ ਕਾਊਂਟਿੰਗ ਕੁਝ ਸਮੇਂ ਬਾਅਦ ਸ਼ੁਰੂ ਹੋਣ ਜਾ ਰਹੀ ਹੈ ਤੇ ਅੱਜ ਸਾਰੀ ਸਥਿਤੀ ਸਪਸ਼ਟ ਹੋਣ ਵਾਲੀ ਹੈ ਵੀ ਕਿਸ ਦੇ ਹਿੱਸੇ ਵਿੱਚ ਜਿੱਤ ਆਉਂਦੀ ਹੈ ਤੇ ਕਿਸ ਦੇ ਹਿੱਸੇ ਵਿੱਚ ਹਾਰ। ਖੈਰ, ਦਾਅਵਿਆਂ ਦਾ ਲਗਾਤਾਰ ਬਾਜ਼ਾਰ ਜਿਹੜਾ ਕਿ ਉਹ ਗਰਮ ਵੀ ਵਿਖਾਈ ਦਿੱਤਾ ਸੀ। ਹਰ ਸਿਆਸੀ ਪਾਰਟੀ ਆਪਣੀ ਜਿੱਤ ਦਾ ਦਾਅਵਾ ਕਰਦੀ ਹੋਈ ਦਿਖਾਈ ਦੇ ਰਹੀ ਸੀ, ਪਰ ਜਿਸ ਨੂੰ ਜਨਤਾ ਨੇ ਫਤਵਾ ਦਿੱਤਾ ਹੈ, ਜਿੱਤ ਤਾਂ ਉਸ ਦੀ ਹੀ ਹੋਣੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ। ਦੇਸ਼ ਦੀ ਜਨਤਾ ਨੇ ਅੱਜ ਕਿਸ ਦੇ ਹੱਕ ਵਿੱਚ ਫਤਵਾ ਦਿੱਤਾ, ਇਹ ਅੱਜ ਸਥਿਤੀ ਥੋੜ੍ਹੇ ਸਮੇਂ ਬਾਅਦ ਸਪਸ਼ਟ ਹੋਣ ਜਾ ਰਹੀ ਹੈ। ਜਿੱਥੋਂ ਤੱਕ ਗੱਲ ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਕਰ ਲਈਏ ਤਾਂ ਇੱਥੇ ਬੜੀ ਹੀ ਦਿਲਚਸਪ ਅਤੇ ਕਾਂਟੇ ਦੀ ਟੱਕਰ ਵੇਖਣ ਨੂੰ ਮਿਲੀ, ਚਕੋਨੀ ਮੁਕਾਬਲਾ ਜਿਹੜਾ ਕੀ ਦੇਖਣ ਨੂੰ ਮਿਲਿਆ ਔਰ ਅੱਜ ਕਾਊਂਟਿੰਗ ਹੋਣੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਪਹਿਲੇ ਕਾਊਂਟਿੰਗ ਸੈਂਟਰ ਦੀਆਂ ਤਸਵੀਰਾਂ, ਜਿੱਥੇ ਕਿ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਤੈਨਾਤ ਹੈ। ਜਿਹੜੇ ਕਾਊਂਟਿੰਗ ਏਜੰਟਸ ਨੇ ਵੱਖ-ਵੱਖ ਪਾਰਟੀਆਂ ਦੇ, ਉਹ ਪਹੁੰਚ ਕਰ ਰਹੇ ਨੇ। ਔਰ ਤੁਹਾਨੂੰ ਦੱਸ ਦਿੰਦੇ ਹਾਂ, 9 ਵਿਧਾਨ ਸਭਾ ਹਲਕਿਆਂ ਦੇ ਤਹਿਤ ਕਾਊਂਟਿੰਗ ਸੈਂਟਰ ਜਿਹੜੇ ਇੱਥੇ ਉਹ ਸਥਾਪਿਤ ਕੀਤੇ ਗਏ ਨੇ। ਹਰ ਹਲਕੇ ਦੀ ਜਿਹੜੀ ਗਿਣਤੀ ਹੈ ਉਹ ਵੱਖ-ਵੱਖ ਕਾਊਂਟਿੰਗ ਸੈਂਟਰ 'ਚ ਹੋਣੀ ਹੈ ਤੇ ਥੋੜ੍ਹੇ ਸਮੇਂ ਬਾਅਦ ਰੁਝਾਨ ਆਣੇ ਵੀ ਸ਼ੁਰੂ ਹੋ ਜਾਣੇ ਆ। ਫਿਲਹਾਲ ਸਮੇਂ ਦੀ ਉਡੀਕ ਚੱਲ ਰਹੀ ਹੈ, ਕਿਉਂਕਿ 8 ਵਜੇ ਇਹ ਗਿਣਤੀ ਸ਼ੁਰੂ ਹੋਣੀ ਹੈ ਤਾਂ ਉਸ ਤੋਂ ਬਾਅਦ ਰੁਝਾਨ ਅਤੇ ਨਤੀਜਿਆਂ ਵੱਲ ਵੱਧਦੇ ਜਾਵਾਂਗੇ। ਤਾਂ ਪਹਿਲੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ, ਜਿੱਥੇ ਕਿ ਕਾਊਂਟਿੰਗ ਏਜੰਟ ਵੱਖ-ਵੱਖ ਸਿਆਸੀ ਪਾਰਟੀਆਂ ਦੇ ਪਹੁੰਚ ਰਹੇ ਨੇ। ਔਰ ਗੱਲ ਕਰ ਲਈਏ ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਤਾਂ ਬਹੁਤ ਹੀ ਕਾਂਟੇ ਦੀ ਟੱਕਰ ਰਹਿਣ ਵਾਲੀ ਹੈ, ਜਿੱਥੇ ਕਿ 56% ਦੇ ਕੋਲ ਪੋਲ ਹੋਈਆਂ। ਗਰਮੀ ਬਹੁਤ ਜ਼ਿਆਦਾ ਸੀ, ਇਸ ਦੇ ਬਾਵਜੂਦ ਲੋਕਾਂ ਨੇ ਦਿਲਚਸਪੀ ਦਿਖਾਈ ਸੀ ਵੋਟਾਂ ਪਾਉਣ ਵਿੱਚ ਤੇ 56% ਤੋਂ ਜ਼ਿਆਦਾ ਵੋਟਾਂ ਪਾਈਆਂ ਸੀ ਲੋਕਾਂ ਨੇ ਤੇ ਅੱਜ ਉਸ ਦਾ ਨਤੀਜਾ ਥੋੜੇ ਸਮੇਂ ਬਾਅਦ ਵੇਖਣ ਨੂੰ ਮਿਲੇਗਾ। ਤਾਂ ਫਿਲਹਾਲ ਵਿਧਾਨ ਸਭਾ ਹਲਕੇ ਵਾਈਜ਼ ਕਾਊਂਟਿੰਗ ਕੁਝ ਸਮੇਂ ਬਾਅਦ ਸ਼ੁਰੂ ਹੋਣ ਜਾ ਰਹੀ ਹੈ ਤੇ ਅੱਜ ਸਾਰੀ ਸਥਿਤੀ ਸਪਸ਼ਟ ਹੋਣ ਵਾਲੀ ਹੈ ਵੀ ਕਿਸ ਦੇ ਹਿੱਸੇ ਵਿੱਚ ਜਿੱਤ ਆਉਂਦੀ ਹੈ ਤੇ ਕਿਸ ਦੇ ਹਿੱਸੇ ਵਿੱਚ ਹਾਰ। ਖੈਰ, ਦਾਅਵਿਆਂ ਦਾ ਲਗਾਤਾਰ ਬਾਜ਼ਾਰ ਜਿਹੜਾ ਕਿ ਉਹ ਗਰਮ ਵੀ ਵਿਖਾਈ ਦਿੱਤਾ ਸੀ। ਹਰ ਸਿਆਸੀ ਪਾਰਟੀ ਆਪਣੀ ਜਿੱਤ ਦਾ ਦਾਅਵਾ ਕਰਦੀ ਹੋਈ ਦਿਖਾਈ ਦੇ ਰਹੀ ਸੀ, ਪਰ ਜਿਸ ਨੂੰ ਜਨਤਾ ਨੇ ਫਤਵਾ ਦਿੱਤਾ ਹੈ, ਜਿੱਤ ਤਾਂ ਉਸ ਦੀ ਹੀ ਹੋਣੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।